ਸਵਾਲ ਪੰਜਾਬ ਦਾ ਅੱਜ ਪੰਜਾਬ ਦੇ ਜੀਰੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਦੇ ਪਿੰਡ ਦੇ ਲੋਕ, ਕਿਸਾਨ ਸੜਕਾਂ ਤੇ ਬੈਠੇ ਹੋਏ ਨੇ ਪਿਛਲੇ 146 ਦਿਨਾਂ ਤੋਂ, ਜੁਲਾਈ ਮਹੀਨੇ ਤੋਂ ਬੈਠੇ ਹੋਏ ਨੇ। ਲਗਾਤਾਰ ਮੰਗ ਇਹ ਕਰ ਰਹੇ ਨੇ ਕਿ ਉਹਨਾਂ ਦੇ ਆਲੇ ਦੁਆਲੇ ਤਕਰੀਬਨ 70 ਪਿੰਡ ਅਜਿਹੇ ਨੇ ਜਿਹੜੇ ਕਿ ਪ੍ਰਭਾਵਿਤ ਨੇ ਗੰਦਲੇ ਪਾਣੀ ਦੇ ਕਰਕੇ। ਧਰਤੀ ਹੇਠਲਾ ਪਾਣੀ ਜਿਹੜਾ ਗੰਦਲਾ ਹੈਗਾ, ਪੋਲਿਊਟਡ ਹੈਗਾ। ਸਕਰੀਨ ਤੇ ਤੁਸੀਂ ਵੇਖ ਰਹੇ ਹੋ ਇਸ ਫੈਕਟਰੀ ਦੇ ਕਰਕੇ ਜਿਸ ਦੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਕਿ ਉਹਨਾਂ ਦੇ ਕਰਕੇ, ਕਿਉਂਕਿ ਉਹ ਕੈਮੀਕਲ ਵਾਲਾ ਪਾਣੀ ਇਹਨਾਂ ਦੇ ਖੇਤਾਂ ਦੇ ਵਿੱਚ ਤੇ ਉਹ ਬਾਹਰ ਜਿਹੜਾ ਛੱਡਿਆ ਜਾ ਰਿਹਾ, ਜਿਸ ਦੇ ਕਰਕੇ ਨਾ ਸਿਰਫ ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ, ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ, ਬਲਕਿ ਪਸ਼ੂ ਵੀ ਜਿਹੜੇ ਮਰ ਰਹੇ ਨੇ। ਸੋ ਇਹ ਪਿੰਡ ਦੇ ਲੋਕ, ਇਹ ਕਿਸਾਨ ਜਿਹੜੇ ਨੇ, ਇਹ ਪ੍ਰਭਾਵਿਤ ਨੇ, ਸੜਕਾਂ ਤੇ ਬੈਠੇ ਨੇ। ਪਰ ਹੁਣ ਜਦੋਂ ਇਹਨਾਂ ਨੇ ਰਸਤਾ ਜਾਮ ਕੀਤਾ, ਸਰਕਾਰ ਨੇ ਰਾਹ ਜਿਹੜਾ ਹੈਗਾ ਆਪਣਾ ਗੱਲਬਾਤ ਦਾ ਖੋਲ੍ਹ ਲਿੱਤਾ। ਸੋ ਗੱਲਬਾਤ ਦਾ ਰਾਹ ਖੁੱਲਿਆ। ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਬੈਠਕ ਹੁੰਦੀ ਹੈ, ਸੀਐਮ ਦੇ ਨਾਲ ਭਰੋਸਾ ਦਿੱਤਾ ਜਾਂਦਾ ਹੈ। ਅੱਜ ਮੰਤਰੀ ਕੁਲਦੀਪ ਧਾਲੀਵਾਲ ਪਹੁੰਚਦੇ ਨੇ। ਇੱਥੇ ਜਾ ਕੇ ਜਿਹੜੇ ਸੰਘਰਸ਼ ਕਰ ਰਹੇ ਨੇ ਕਿਸਾਨ, ਜਿਹੜੇ ਉੱਥੇ ਬੈਠੇ ਹੋਏ ਨੇ, ਡਟੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪਰ ਉਹ ਬੈਠਕ ਜਿਹੜੀ ਹੈ ਗੱਲਬਾਤ ਬੇਸਿੱਟਾ ਰਹਿੰਦੀ ਹੈ। ਲਿਹਾਜ਼ਾ ਮੰਗ ਉਹੀ ਹੈ ਕਿ ਇਹ ਫੈਕਟਰੀ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਇਹ ਉਹਨਾਂ ਲੋਕਾਂ ਦੀ ਸੰਘਰਸ਼ ਮੋਰਚਾ ਜਿਹੜਾ ਉੱਥੇ ਲੱਗਿਆ ਹੋਇਆ ਹੈ, ਕਿਉਂਕਿ ਤਕਰੀਬਨ ਤਕਰੀਬਨ 70 ਪਿੰਡਾਂ ਦੇ ਲੋਕ ਜਿਹੜੇ ਨੇ, ਕਈਆਂ ਨੇ ਮਤੇ ਪਾਏ, ਤਕਰੀਬਨ 40 ਪਿੰਡਾਂ ਦੀ ਪੰਚਾਇਤਾਂ ਨੇ ਮਤੇ ਪਾ ਦਿੱਤੇ। 70 ਪਿੰਡ ਅਜਿਹੇ ਨੇ ਜਿਹੜੇ ਪ੍ਰਭਾਵਿਤ ਨੇ। ਲੋਕ ਕਹਿ ਰਹੇ ਨੇ ਅਸੀਂ ਪਾਣੀ ਕਿੱਥੋਂ ਪੀਏ, ਕਿਵੇਂ ਰਹੀਏ, ਕਿਉਂਕਿ ਇੱਥੇ ਦਾ ਰਹਿਣਾ ਦੂਭਰ ਹੋ ਗਿਆ, ਔਖਾ ਹੋ ਗਿਆ, ਮੁਸ਼ਕਿਲ ਹੋ ਚੁੱਕਾ ਹੈ। ਸਵਾਲ ਖੜੇ ਹੋ ਰਹੇ ਨੇ ਪਿੰਡ ਵਾਲਿਆਂ ਤੇ ਸਰਕਾਰ ਦੀ ਸਹਿਮਤੀ ਕਿਉਂ ਨਹੀਂ ਬਣ ਰਹੀ ਹੈ? ਜੀਰਾ ਫੈਕਟਰੀ ਦਾ ਰੌਲਾ ਕੀ ਹੈਗਾ? ਜਿਵੇਂ ਮੈਂ ਤੁਹਾਨੂੰ ਦੱਸਿਆ, ਲੋਕ ਚਾਹੁੰਦੇ ਨੇ ਫੈਕਟਰੀ ਬੰਦ ਹੋਣੀ ਚਾਹੀਦੀ ਹੈ, ਕਲੋਜ਼ ਹੋਣੀ ਚਾਹੀਦੀ ਹੈ। ਸੋ ਅੱਜ ਇਸੇ ਦੇ ਉੱਪਰ ਚਰਚਾ ਕਰਨੀ ਹੈ, ਸਮਝਣਾ ਹੈ ਕਿ ਆਖਿਰ ਗੱਲ ਕੀ ਹੈ, ਨਿੱਜੀ ਕੰਪਨੀ ਆਖਿਰ ਕਿਉਂ ਅਜਿਹਾ ਪਾਣੀ ਛੱਡ ਰਹੀ ਹੈ, ਜੇ ਛੱਡ ਰਹੀ ਹੈ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਜਿਹੜਾ ਸੈਂਪਲ ਲਿੱਤਾ ਸੀਗਾ, ਪਰ ਉਹਨਾਂ ਨੇ ਕਿਹਾ ਸੈਂਪਲ ਠੀਕ ਹੈ, ਪਰ ਲੋਕ ਕਹਿ ਰਹੇ ਨੇ ਸੈਂਪਲ ਠੀਕ ਨਹੀਂ ਹੈ। ਪਾਣੀ ਉਹਨਾਂ ਨੇ ਆਪਣੇ ਘਰਾਂ ਤੋਂ, ਬੋਰਾਂ ਤੋਂ ਕੱਢ ਕੇ ਦਿਖਾਤਾ। ਪਾਣੀ ਕਿਹੋ ਜਿਹਾ ਹੈ ਤੁਸੀਂ ਤਸਵੀਰਾਂ 'ਚ ਖੁਦ ਦੇਖ ਰਹੇ ਹੋ। ਇਸੇ ਦੇ ਉੱਪਰ ਅੱਜ ਸਮਝਣਾ ਹੈਗਾ ਕਿ ਲੋਕਾਂ ਦੀ ਜਾਨਾਂ ਜ਼ਿਆਦਾ ਕੀਮਤੀ ਹੈਗੀ ਹੈ ਜਾਂ ਫਿਰ ਅਜਿਹੀਆਂ ਕੋਈ ਫੈਕਟਰੀਆਂ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗਦੇ ਆ। ਛੋਟੀ ਜਿਹੀ ਰਿਪੋਰਟ ਵੇਖਦੇ ਹਾਂ।
ਜੀਰਾ ਫੈਕਟਰੀ ਦੇ ਬਾਹਰ ਆਸ-ਪਾਸ ਰਹਿੰਦੇ ਪਿੰਡਾਂ ਦੇ ਲੋਕਾਂ ਵੱਲੋਂ ਧਰਨਾ ਜਾਰੀ ਹੈ। ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਧਰਨੇ ਵਿੱਚ ਜਾ ਕੇ ਧਰਨਾਕਾਰੀਆਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਹੈ।
ਪੰਜ ਕਮੇਟੀਆਂ ਇੱਕ ਮਹੀਨੇ ਦੇ ਵਿੱਚ ਵਿੱਚ ਇਹਦੀ ਰਿਪੋਰਟ ਤਿਆਰ ਕਰਕੇ, ਸਾਰਾ ਕੁਝ ਕਰਕੇ ਤੇ ਲੋਕਲ ਲੋਕਾਂ ਦੀ ਰਾਏ ਤੋਂ ਬਿਨਾਂ ਇੱਥੇ ਉਹਨਾਂ ਨੇ ਫੈਕਟਰੀ ਲਾਤੀ। ਮਾਨ ਸਾਹਿਬ ਨੇ ਕਿਹਾ, ਔਰ ਮੈਂ ਵੀ ਤੁਹਾਨੂੰ ਕਹਿੰਦਾ ਕਿ ਜੇ ਇਹ ਗੱਲ ਹੋਈ ਹੋਈ ਅਸੀਂ ਇਹਦੀ ਇਨਕੁਆਇਰੀ ਕਰਾਂਗੇ ਤੇ ਕਾਨੂੰਨੀ ਤੌਰ ਤੇ ਸਖਤ ਸਜ਼ਾ ਦੇਵਾਂਗੇ ਫੈਕਟਰੀ ਨੂੰ ਜੇ ਉਹਨਾਂ ਨੇ ਇਹ ਕੰਮ ਕੀਤਾ ਹੋਇਆ।
ਉਧਰ ਭਰੋਸੇ ਤੋਂ ਬਾਅਦ ਵੀ ਧਰਨਾਕਾਰੀਆਂ ਨੇ ਫੈਕਟਰੀ ਦੀ ਜਾਂਚ ਹੋਣ ਤੱਕ ਮੋਰਚਾ ਜਾਰੀ ਰੱਖਣ ਦਾ ਐਲਾਨ ਕੀਤਾ ਹੈ।
ਤੇ ਹੁਣ ਤੁਸੀਂ ਦੱਸ ਦਿਓ ਕਿਵੇਂ ਕਰਨੀ ਆ? ਪਿੱਛੇ ਹਟਣਾ।
ਸਰਕਾਰ ਮੀਟਿੰਗਾਂ ਕਰ ਰਹੀ ਹੈ, ਹਾਈ ਕੋਰਟ ਨੇ ਵੀ ਧਰਨਾ ਚੁੱਕਣ ਦੇ ਹੁਕਮ ਜਾਰੀ ਕੀਤੇ ਨੇ, ਪਰ ਲੋਕ ਧਰਨਾ ਲਗਾਉਣ ਲਈ ਕਿਉਂ ਮਜਬੂਰ ਨੇ? ਕਿਉਂ ਕੜਾਕੇ ਦੀ ਠੰਡ ਵਿੱਚ ਉਹ ਸੜਕ ਤੇ ਬੈਠੇ ਨੇ? ਤੇ ਸਵਾਲ ਦਾ ਜਵਾਬ ਇਹ ਬੋਤਲ ਹੈ ਤੇ ਇਸ ਬੋਤਲ ਵਿੱਚ ਦਿਖਣ ਵਾਲਾ ਤਰਲ ਪਦਾਰਥ ਹੈ ਜੋ ਥੋੜਾ ਬ੍ਰਹਮੀ ਵਰਗਾ ਲੱਗ ਰਿਹਾ ਹੈ, ਪਰ ਇਹ ਕੋਈ ਕੋਲਡ ਡਰਿੰਕ ਨਹੀਂ ਹੈ, ਸਗੋਂ ਪੰਜ ਦਰਿਆਵਾਂ ਦੀ ਧਰਤੀ ਦਾ ਇਹ ਪਾਣੀ ਹੈ। ਦਰਅਸਲ ਜੀਰਾ ਇਲਾਕੇ 'ਚ ਧਰਤੀ ਹੇਠਲਾ ਪਾਣੀ ਜੋ ਹੈ ਉਹ ਜ਼ਹਿਰੀਲਾ ਹੋ ਗਿਆ, ਜਿਸ ਕਾਰਨ 70 ਪਿੰਡਾਂ ਦੇ ਲੋਕ ਪਰੇਸ਼ਾਨ ਨੇ। ਉਹਨਾਂ ਨੇ ਮਿਲ ਕੇ ਧਰਨਾ ਲਗਾਇਆ ਹੋਇਆ ਹੈ ਤੇ ਇਸ ਪਾਣੀ ਦਾ ਰੰਗ ਬਦਲਣ ਦਾ ਕਾਰਨ ਸਥਾਨਕ ਲੋਕ ਸ਼ਰਾਬ ਦੀ ਫੈਕਟਰੀ ਨੂੰ ਮੰਨ ਰਹੇ ਨੇ। 5 ਮਹੀਨਿਆਂ ਤੋਂ ਧਰਨੇ ਤੇ ਬੈਠੇ ਇਹਨਾਂ ਲੋਕਾਂ ਨੇ ਕਈ ਵਾਰ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ, ਕਿਉਂਕਿ ਇਹ ਲੋਕ ਡਟੇ ਹੋਏ ਨੇ ਫੈਕਟਰੀ ਬੰਦ ਕਰਵਾਉਣ ਨੂੰ ਲੈ ਕੇ।
ਇਹ ਚੀਜ਼ ਦਾ ਹਜੇ ਉਹਨਾਂ ਨੂੰ ਹੋਰ ਇਦੂ ਉੱਤੇ ਪ੍ਰੂਫ ਕੀ ਚਾਹੀਦਾ? ਇੱਥੋਂ ਤੱਕ ਅਸੀਂ ਕਹਿਤਾ ਵੀ ਮਲਹੋਤਰਾ ਸਾਹਿਬ ਨੂੰ ਆਪਦਾ ਪਰਿਵਾਰ ਲੈ ਕੇ ਉਹਨੂੰ ਕਹੇ ਇੱਕ ਮਹੀਨਾ ਇਹ ਪਾਣੀ ਪੀਵੇ, ਆਪਦੇ ਪਰਿਵਾਰ ਨੂੰ ਪਿਆਵੇ, ਤੇ ਅਸੀਂ ਫੈਕਟਰੀ ਵੈਸੇ ਹੀ ਚੱਕ ਲੈਨੇ ਆ, ਧਰਨਾ ਚੱਕ ਲੈਨੇ ਫੈਕਟਰੀ ਦੇ ਮੂਹਰੋਂ। ਤੇ ਪਰ ਸਰਕਾਰ ਨੂੰ ਇਸ ਚੀਜ਼ ਦਾ ਪਤਾ, ਅੱਜ ਸਰਕਾਰ ਆ ਜਿਹੜੀ ਇਹ ਬਿਲਕੁਲ ਇੱਥੇ ਚਾਪਲੂਸੀ ਕਰਨ ਆਈ ਸੀ।
ਕਹਿੰਦੇ ਨਾ ਵਿੱਚ ਹੀ ਹਜੇ ਗੱਲਾਂ ਰੱਖੀ ਫਿਰਦੇ ਆ ਕਿ ਲੋਕ ਇੱਥੋਂ ਉੱਠ ਜਾਣ ਤੇ ਅਸੀਂ ਕੋਈ ਕਮੇਟੀਆਂ ਬਣਾ ਕੇ ਇਹਦਾ ਨਿਰੀਖਣ ਕਰਕੇ ਤੇ ਫੈਕਟਰੀ ਬੰਦ ਕਰਾਂਗੇ। ਦੇਖੋ ਜੀ, ਪੰਜਾਬ ਦੇ ਲੋਕਾਂ ਨਾਲ ਪਹਿਲਾਂ ਹੀ ਬਹੁਤ ਵਿਸ਼ਵਾਸਘਾਤ ਹੋਏ ਆ। ਪਹਿਲਾਂ ਸਭ ਤੋਂ ਵੱਡਾ ਤਾਂ ਵਿਸ਼ਵਾਸਘਾਤ ਆ। ਹੁਣ ਲੋਕ ਇਹ ਮਹਿਸੂਸ ਕਰ ਰਹੇ ਕਿ ਅਸੀਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਹੜੀ ਬਣਾਈ ਆ ਤੇ ਉਹ ਸਾਡੇ ਪੱਖ 'ਚ ਨਹੀਂ।
ਸਰਕਾਰ ਆਪਣਾ ਤਰਕ ਦੇ ਰਹੀ ਹੈ, ਹਾਈ ਕੋਰਟ ਆਪਣਾ ਤੇ ਲੋਕ ਆਪਣਾ। ਸਭ ਦੇ ਤਰਕ ਸਹੀ ਲੱਗ ਰਹੇ ਨੇ, ਪਰ ਸਵਾਲ ਇਹ ਹੈ ਕਿ ਧਰਤੀ ਹੇਠਲਾ ਗੰਦਲਾ ਪਾਣੀ ਕਦੋਂ ਸਹੀ ਹੋਵੇਗਾ, ਕਦੋਂ ਫਸਲਾਂ ਨੂੰ ਸਹੀ ਪਾਣੀ ਮਿਲੇਗਾ? ਇਹ ਸਵਾਲ ਸਾਡਾ ਹੈ, ਇਹ ਸਵਾਲ ਤੁਹਾਡਾ ਹੈ, ਕਿਉਂਕਿ ਇਹ ਸਵਾਲ ਪੰਜਾਬ ਦਾ ਹੈ।
ਇਹ ਸਵਾਲ ਪੰਜਾਬ ਦਾ ਹੈ, ਇਸੇ ਕਰਕੇ ਸਵਾਲ ਪੰਜਾਬ ਦਾ ਮੰਚ ਤੇ ਇਹ ਸਵਾਲ ਚੁੱਕ ਰਹੇ ਹਾਂ, ਕਿਉਂਕਿ ਇਹ ਮੰਚ ਤੁਹਾਡਾ ਹੈ, ਇੱਥੇ ਸਵਾਲ ਤੁਹਾਡੇ ਹੁੰਦੇ ਆ। ਤੁਸੀਂ ਅਕਸਰ ਫੋਨ ਕਰਦੇ ਹੋ, ਜਦੋਂ ਅਸੀਂ ਟੈਲੀਫੋਨ ਲਾਈਨ ਖੋਲ੍ਹਦੇ ਹਾਂ ਤੁਸੀਂ ਕਾਲਾਂ ਕਰਦੇ ਹੋ, ਦੱਸਦੇ ਹੋ, ਫੀਡਬੈਕ ਦਿੰਦੇ ਹੋ, ਕਈ ਵਾਰ ਮੈਸੇਜ ਕਰਦੇ ਹੋ, ਸੋਸ਼ਲ ਮੀਡੀਆ ਤੇ ਦੱਸਦੇ ਹੋ। ਤੁਹਾਡੇ ਦੱਸੇ ਮੁਤਾਬਕ ਹੀ ਮੁੱਦੇ ਅਸੀਂ ਚੁੱਕਦੇ ਹਾਂ, ਕਿਉਂਕਿ ਮੁੱਦੇ ਤੁਹਾਡੇ ਹੁੰਦੇ ਆ, ਤੁਹਾਡੇ ਜੀਵਨ ਦੇ ਨਾਲ, ਤੁਹਾਡੀ ਲਾਈਫ ਦੇ ਨਾਲ ਸਰੋਕਾਰ ਰੱਖਦੇ ਆ। ਅੱਜ ਤੁਹਾਡਾ ਹੀ ਮੁੱਦਾ ਹੈਗਾ, ਇਸੇ ਕਰਕੇ ਚੁੱਕ ਰਹੇ ਹਾਂ, ਕਿਉਂਕਿ ਸਾਰਿਆਂ ਦੀ ਜਾਨਾਂ ਕੀਮਤੀ ਹੈਗੀਆਂ। ਜਿਹੜੇ ਲੋਕ ਉੱਥੇ ਰਹਿ ਰਹੇ ਆ, ਹਰ ਇੱਕ ਦੀ ਜਾਨ ਕੀਮਤੀ ਹੈ, ਪਸ਼ੂਆਂ ਦੀ ਵੀ ਜਾਨ ਕੀਮਤੀ ਹੈ, ਅਜਿਹੀ ਗੱਲ ਨਹੀਂ ਹੈ, ਸਾਰਿਆਂ ਦੀ। ਇਸੇ ਕਰਕੇ ਮੁੱਦਾ ਚੁੱਕ ਰਹੇ ਹਾਂ। ਤੇ ਖਾਸ ਤੌਰ ਤੇ ਮਹਿਮਾਨ ਜੁੜ ਗਏ ਨੇ ਬਾਬ ਗਰੇਵਾਲ ਸਾਹਿਬ ਆਮ ਆਦਮੀ ਪਾਰਟੀ ਤੋਂ, ਅਰਸ਼ਪ੍ਰੀਤ ਖੜਿਆਲ ਸਾਹਿਬ ਕਾਂਗਰਸ ਪਾਰਟੀ ਤੋਂ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਸ਼੍ਰੋਮਣੀ ਅਕਾਲੀ ਦਲ ਤੋਂ, ਦਿਆਲ ਸਿੰਘ ਸੋਢੀ ਜੀ ਭਾਰਤੀ ਜਨਤਾ ਪਾਰਟੀ ਤੋਂ ਅਤੇ ਸੰਦੀਪ ਢਿੱਲੋਂ ਜੀ ਜਿਹੜੇ ਕਿ ਸੰਘਰਸ਼ ਕਮੇਟੀ ਦੇ ਮੈਂਬਰ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੰਦੀਪ ਜੀ, ਸਵਾਲ ਪਹਿਲਾਂ ਤੁਹਾਡੇ ਤੋਂ ਹੀ ਹੈ, ਕਿਉਂਕਿ ਜੋ ਤਸਵੀਰਾਂ ਅਸੀਂ ਦਿਖਾ ਰਹੇ ਸੀਗੇ, ਸਾਡੀ ਟੀਮ ਅੱਜ ਉੱਥੇ ਹੀ ਸੀ ਸਾਰਾ ਦਿਨ, ਲਗਾਤਾਰ ਤੁਹਾਡੇ ਸੰਘਰਸ਼ ਦੇ ਵਿੱਚ Living India News ਲੱਗਿਆ ਹੋਇਆ, ਰਾਤ ਦਿਨ ਉੱਥੇ ਹੀ ਤੁਹਾਡੇ ਨਾਲ ਹੀ ਹੁੰਦੇ ਆ ਸਾਡੇ ਕੋਰਸਪੋਂਡੈਂਟਸ। ਤੇ ਕੋਸ਼ਿਸ਼ ਇਹ ਹੈ ਕਿ ਸੱਚਾਈ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਮੂਹਰੇ ਰੱਖੀ ਜਾਏ। ਤੇ ਬੋਤਲ ਜਿਹੜਾ ਪਾਣੀ ਜਿਹੜਾ ਦਿਖਾਈ ਦੇ ਰਿਹਾ ਸੀਗਾ, ਸਭ ਤੋਂ ਵੱਡਾ ਕਾਜ਼ ਆਫ ਕੰਸਰਨ ਜਾਂ ਯਾਨੀ ਚਿੰਤਾ ਦਾ ਵਿਸ਼ਾ ਜਿਹੜਾ ਹੈਗਾ ਉਹ ਪਾਣੀ ਹੈ, ਜਿਹੜਾ ਕਿ ਮੈਨੂੰ ਲੱਗਦਾ ਮਨੁੱਖਾਂ ਦੇ ਪੀਣ ਦੇ ਲਾਇਕ ਤਾਂ ਨਹੀਂ ਹੈ। ਪਰ 145 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ, ਸਰਕਾਰ ਹੁਣ ਆਈ ਹੈ, ਗੱਲਬਾਤ ਕੱਲ ਕਿਉਂ ਨਹੀਂ ਨਿਬੜੀ ਤੇ ਅੱਜ ਧਾਲੀਵਾਲ ਸਾਹਿਬ ਵੀ ਆਏ ਸੀਗੇ, ਗੱਲ ਹੋਈ ਕੀ ਤੇ ਮਸਲਾ ਕੀ ਹੈ, ਤੁਹਾਡੇ ਤੋਂ ਪਹਿਲੇ ਸਮਝਾਂਗੇ, ਬਾਕੀ ਪੈਨਲਿਸਟ ਕੋਲੋਂ, ਸਿਆਸੀ ਜਿੰਨੇ ਵੀ ਆਗੂ ਬੈਠੇ ਉਹਨਾਂ ਕੋਲ ਬਾਅਦ ਚ ਜਾਵਾਂਗੇ।
ਹਾਂਜੀ ਸਰ, ਬਿਲਕੁਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 24 ਜੁਲਾਈ ਤੋਂ ਇਹ ਇੱਥੇ ਧਰਨਾ ਜਿਹੜਾ ਉਹ ਚੱਲ ਰਿਹਾ ਹੈਗਾ।
ਹਾਂ
ਅੱਜ 146 ਜਾਂ 47 ਦਿਨ ਹੋ ਗਏ ਨੇ। ਪਿਛਲੇ 15 ਸਾਲਾਂ ਤੋਂ 2006 ਦੇ ਵਿੱਚ ਇਸ ਜਿਹੜੀ ਫੈਕਟਰੀ ਲੱਗੀ ਹੈ, ਇਹਦੀਆਂ ਐਨਓਸੀ ਵਗੈਰਾ ਕਲੀਅਰ ਹੁੰਦੀਆਂ ਨੇ। 2007 ਦੇ ਵਿੱਚ ਸਤੰਬਰ ਦੇ ਵਿੱਚ ਇਹ ਫੈਕਟਰੀ ਇੱਥੇ ਆਪਦਾ ਕੰਮ ਜਿਹੜਾ ਉਹ ਸਟਾਰਟ ਕਰਦੀ ਹੈਗੀ ਹੈ ਜੀ। 15 ਸਾਲ ਹੋ ਗਏ ਨੇ ਇਸ ਫੈਕਟਰੀ ਨੂੰ ਲੱਗੀ ਨੂੰ। ਪਹਿਲਾਂ ਇਹਦਾ ਛੋਟਾ ਜਿਹਾ ਪਲਾਟ ਇੱਥੇ ਲੱਗਿਆ ਸੀਗਾ ਫੈਕਟਰੀ ਦਾ, ਜਿਹੜਾ ਕਿ ਇਕੱਲਾ ਅਲਕੋਹਲ ਬਣਾਉਂਦਾ ਸੀਗਾ, ਜਿਸ ਦੇ ਵਿੱਚ ਕੋਈ ਦੇਸੀ ਵੈਸਕੀ ਵਗੈਰਾ ਸ਼ਰਾਬ ਜਿਹੜੀ ਉਹ ਤਿਆਰ ਕੀਤੀ ਜਾਂਦੀ ਸੀ, ਬੋਟਲਿੰਗ ਪਲਾਂਟ ਸੀਗਾ। ਤੇ ਉਸ ਤੋਂ ਬਾਅਦ ਇਹ ਹੌਲੀ ਹੌਲੀ ਇਦਾਂ ਹੀ ਕਰਦਿਆਂ 2016 ਦੇ ਵਿੱਚ ਇੱਕ ਫਿਰ ਐਨਓਸੀਆਂ ਹੋਰ ਨਵੀਆਂ ਲਈਆਂ ਜਾਂਦੀਆਂ ਨੇ ਤੇ ਇੱਥੇ ਇਥਨੋਲ ਵਗੈਰਾ ਜਿਹੜਾ ਉਹ ਤਿਆਰ ਕਰਨਾ ਜਿਹੜਾ ਉਹ ਸਟਾਰਟ ਹੋ ਜਾਂਦਾ ਹੈਗਾ ਜੀ। ਪਿਛਲੇ ਲੰਮੇ ਸਮੇਂ ਤੋਂ ਲਗਭਗ 15 ਸਾਲਾਂ ਤੋਂ ਜਦੋਂ ਤੋਂ ਇਹ ਫੈਕਟਰੀ ਲੱਗੀ ਆ, ਸਾਡੇ ਇਲਾਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਇਹ ਪ੍ਰਦੂਸ਼ਣ ਆ ਜਿਹੜਾ ਉਹ ਫੈਲਾ ਰਹੀ ਆ। ਕਈ ਵਾਰ ਅੱਗੇ ਇਦਾਂ ਦੇ ਜਿਹੜੇ ਪ੍ਰਦੂਸ਼ਣ ਨਾਲ ਰਿਲੇਟਡ ਮੁੱਦੇ ਸੀਗੇ ਉੱਠੇ ਸੀਗੇ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਉਹ ਠੰਡੇ ਬਸਤੇ ਦੇ ਵਿੱਚ ਪੈ ਜਾਂਦੇ ਸੀ, ਕਿਉਂਕਿ ਲੋਕ ਜਿਹੜੇ ਸੀਗੇ ਉਹ ਲੜਨ ਦੇ ਵਿੱਚ ਸਮਰੱਥ ਨਹੀਂ ਹੁੰਦੇਗੇ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਬਰਾਬਰ। ਪਰ ਹੁਣ ਸਾਡੇ ਸਿਰ ਤੋਂ ਪਾਣੀ ਉਦੋਂ ਲੰਘ ਗਿਆ ਜਦੋਂ ਪਿਛਲੀ ਜੁਲਾਈ ਦੇ ਵਿੱਚ ਇੱਥੇ ਸਾਡੇ ਨੇੜੇ ਇੱਕ ਮਈਆਂ ਵਾਲਾ ਕਲਾਂ ਪਿੰਡ ਹੈਗਾ, ਉੱਥੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਇੱਕ ਬੋਰ ਕੀਤਾ ਜਾ ਰਿਹਾ ਸੀ। ਜਦੋਂ ਬੋਰ 650 ਫੁੱਟ ਤੇ ਜਾਂਦਾ ਹੈਗਾ ਤੇ ਉਸ ਦੇ ਵਿੱਚੋਂ ਲਾਹਣ ਵਰਗਾ ਜਿਹੜਾ ਕੈਮੀਕਲ ਵਰਗਾ ਪਾਣੀ ਆ ਉਹ ਨਿਕਲ ਆਉਂਦਾ ਹੈਗਾ ਤੇ ਉਹ ਵੀਡੀਓ ਵਗੈਰਾ ਬਣਦੀਆਂ ਨੇ, ਸੋਸ਼ਲ ਮੀਡੀਆ ਤੇ ਪੈਂਦੀਆਂ ਨੇ, ਤਾਂ ਲੋਕਾਂ ਦੇ ਵਿੱਚ ਭਾਰੀ ਰੋਸ ਜਿਹੜਾ ਇਹ ਪਾਇਆ ਜਾਂਦਾ ਜਦੋਂ ਗੁਰਦੁਆਰੇ ਦੇ ਵਿੱਚੋਂ ਇਹੋ ਜਿਹਾ ਲਾਹਣ ਵਰਗਾ ਪਾਣੀ, ਸ਼ਰਾਬ ਵਰਗਾ ਪਾਣੀ ਜਦੋਂ ਨਿਕਲਦਾ ਹੈਗਾ। ਤੇ ਫਿਰ ਅਸੀਂ ਉਹ ਮਤਲਬ ਸਰਕਾਰ ਜੇ ਚਾਹੁੰਦੀ ਤਾਂ ਉਸ ਸੈਂਪਲਿੰਗ ਵਗੈਰਾ ਕਰਵਾ ਕੇ ਉਹ ਮਤਲਬ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਜਦੋਂ ਸਰਕਾਰ ਨੇ ਕੋਈ ਆਪਦਾ ਵਧੀਆ ਰੋਲ ਨਾ ਅਦਾ ਕੀਤਾ ਤੇ ਸਾਡੇ ਇਲਾਕੇ ਦੇ ਜਿਹੜੇ ਲੋਕ ਸੀ ਉਹਨਾਂ ਨੂੰ 24 ਜੁਲਾਈ ਤੋਂ ਇੱਥੇ ਧਰਨਾ ਲਗਾਉਣਾ ਪੈ ਗਿਆ। ਸੋ 24 ਜੁਲਾਈ ਤੋਂ ਇਹ ਲਗਾਤਾਰ ਜਿਹੜਾ ਇੱਥੇ ਮੋਰਚਾ ਜਿਹੜਾ ਉਹ ਚੱਲ ਰਿਹਾ ਜੀ।
ਸੰਦੀਪ ਜੀ, ਤੁਸੀਂ ਕਿਹਾ ਲਾਹਣ ਵਰਗਾ ਪਾਣੀ, ਜਿਹੜੀ ਲਾਹਣ ਹੁੰਦੀ ਹੈ ਉਸ ਵਰਗਾ ਪਾਣੀ, 650 ਫੁੱਟ ਦਾ ਬੋਰ ਤੁਸੀਂ ਦੱਸਿਆ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਕੀਤਾ ਗਿਆ। ਤੇ ਇਹ ਵੈਸੇ ਤਾਂ ਗੁਰੂ ਪੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ ਦੇ ਉੱਪਰ ਜੇ ਇਹ ਗੱਲ ਹੁੰਦੀ ਹੈ ਤਾਂ ਫਿਰ ਉਹ ਲਾਹਣ ਵਰਗਾ ਪਾਣੀ ਜਿਹੜਾ ਲਾਨਤ ਹੈ, ਪਹਿਲੀ ਗੱਲ ਤਾਂ ਇਹ। ਤੇ ਜਦੋਂ ਆਪਾਂ ਅਜਿਹੀ ਗੱਲ ਕਰਦੇ ਹਾਂ ਕਿ ਸਾਡਾ ਤਾਂ ਪੰਜਾਬ ਦਾ ਪਾਣੀ ਬੜਾ ਮਿੱਠਾ ਹੈਗਾ, ਪੂਰੀ ਦੁਨੀਆ ਦੇ ਵਿੱਚ ਮਿਸਾਲ ਕਾਇਮ ਹੁੰਦੀ ਹੈ, ਪੂਰੀ ਦੁਨੀਆ ਚੱਲ ਜਾਓ ਜਿੱਥੇ ਮਰਜ਼ੀ ਆਪਾਂ ਗੱਲ ਕਰਦੇ ਹਾਂ ਸਾਡੇ ਪੰਜਾਬ ਦੇ ਪਾਣੀ ਦੀ ਗੱਲ, ਤੇ ਜੇ ਪਾਣੀ ਹੈ ਨਹੀਂ ਸਾਡੇ ਪੰਜਾਬ 'ਚ ਪੀਣ ਵਾਲਾ ਤਾਂ ਫਿਰ ਆਪਾਂ ਕਰਾਂਗੇ ਕੀ, ਜੀਵਾਂਗੇ ਕਿੱਦਾਂ? ਸਵਾਲ ਇਹ ਹੈ। ਹੁਣ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ, ਬੀਤੇ ਦਿਨੀ ਜਦੋਂ ਤੁਸੀਂ ਗੱਲਬਾਤ ਕੀਤੀ ਸਰਕਾਰ ਦੇ ਨਾਲ ਤਾਂ ਸਹਿਮਤੀ ਕਿਉਂ ਨਹੀਂ ਬਣ ਪਾਈ? ਅੱਜ ਮੰਤਰੀ ਸਾਹਿਬ ਵੀ ਆਏ ਤੇ ਕੀ ਗੱਲ ਹੋਈ?
ਸਰ, 24 ਜੁਲਾਈ ਦਾ ਇਹ ਮੁੱਦਾ ਹੈਗਾ ਜੀ। ਜੇ ਸਰਕਾਰ ਚਾਹੁੰਦੀ ਤਾਂ ਇਹਨੂੰ, ਇਹ ਬਹੁਤ ਸੰਵੇਦਨਸ਼ੀਲ ਮੁੱਦਾ, ਜੇ ਇਹ ਕੈਨੇਡਾ ਜਾਂ ਅਮਰੀਕਾ ਦਾ ਜੇ ਕੋਈ ਇਹੋ ਜਿਹੀ ਕੰਟਰੀ ਹੁੰਦੀ ਤੇ ਪਾਣੀ ਨਾਲ ਰਿਲੇਟਡ ਜਦੋਂ ਮੁੱਦਾ ਇਹੋ ਜਿਹਾ ਨਿਕਲਦਾ ਤੇ ਉਹਨਾਂ ਨੇ ਇਹ ਤੇ ਜਦੇ ਹੀ ਐਕਸ਼ਨ ਲੈਣਾ ਸੀਗਾ।
ਹੂੰ ਹੂੰ
ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਜੁਲਾਈ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਆਪਦੇ ਤੌਰ ਤੇ ਕੁਝ ਟੈਸਟ ਲੈਂਦਾ ਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ।
ਹਾਂ
ਉਸ ਤੋਂ ਬਾਅਦ ਅਸੀਂ ਬਾਬਾ ਜੀ ਜਿਹੜੇ ਰਾਜ ਸਭਾ ਦੇ ਮੈਂਬਰ ਬਣੇ ਨੇ ਸੰਤ ਸੀਚੇਵਾਲ ਸਾਹਿਬ, ਅਸੀਂ ਉਹਨਾਂ ਕੋਲੇ ਰਿਕੁਐਸਟ ਕਰਦੇ ਹਾਂ ਕਿਉਂਕਿ ਉਹਨਾਂ ਨੂੰ ਇਹ ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ ਮਤਲਬ ਵੱਡੀ ਸ਼ਖਸੀਅਤ ਗਿਣਿਆ ਜਾਂਦਾ ਸੀਗਾ, ਪਰ ਉਹ ਵੀ ਜਦੋਂ ਰਾਜ ਸਭਾ ਦੇ ਮੈਂਬਰ ਬਣ ਗਏ ਨੇ ਤੇ ਉਹ ਇੱਕ ਜਸਟਿਸ ਜਸਵੀਰ ਸਿੰਘ ਜਿਹੜੀ ਐਨਜੀਟੀ ਦੀ ਨਿਗਰਾਨ ਕਮੇਟੀ ਉਹਦੇ ਵਿੱਚ ਇੱਥੇ ਆਉਂਦੇ ਨੇ ਤੇ ਇੱਥੇ ਸਾਡੇ ਸੈਂਪਲਿੰਗ ਹੁੰਦੀ ਹੈ।
ਹਾਂ
ਜਦੋਂ 15 ਕੁ ਦਿਨ ਤੋਂ ਉੱਪਰ ਲੰਘ ਜਾਂਦੇ ਨੇ ਦਿਨ ਦੇ ਵਿੱਚ ਸ਼ੰਕਾ ਪਾਈ ਜਾਂਦੀ ਹੈਗੀ ਆ ਕਿ ਮਤਲਬ ਇਹ ਟੈਸਟ ਸਾਨੂੰ ਪਤਾ ਸੀ ਠੀਕ ਨਹੀਂ ਆਉਣਗੇ।
ਹੂੰ ਹੂੰ
ਜਦੋਂ 40 ਦਿਨ ਬਾਅਦ ਇਹ ਟੈਸਟਾਂ ਦੀ ਰਿਪੋਰਟ ਆਉਂਦੀ ਹੈਗੀ ਆ ਤੇ ਉਸ ਤੋਂ ਬਾਅਦ ਮਤਲਬ ਲੋਕਾਂ ਦੇ ਵਿੱਚ ਭਾਰੀ ਨਿਰਾਸ਼ਾ ਪਾਈ ਜਾਂਦੀ ਹੈ ਕਿ ਜਿਹੜਾ ਪਾਣੀ ਦੇਖਣ ਦੇ ਵਿੱਚ ਹੀ ਨਹੀਂ ਹੈਗਾ ਚੰਗਾ, ਜਦੋਂ ਦੇਖਣ ਦੇ ਵਿੱਚ ਹੀ ਤੁਹਾਨੂੰ ਉਹ ਮਤਲਬ ਉਹਦਾ ਰੰਗ ਹੋਰ ਲੱਗ ਰਿਹਾ, ਉਹਦੇ ਵਿੱਚੋਂ ਬਕਾਇਦਾ ਸਮੈਲ ਆ ਰਹੀ ਆ। ਸਾਡੇ ਮਾਣਯੋਗ MLA Naresh Kataria ਜੀ ਖੁਦ ਉਹਦੇ ਸੈਂਪਲ ਵਗੈਰਾ ਆਪਦੇ ਹੱਥਾਂ ਦੇ ਨਾਲ, ਤੁਸੀਂ ਵੀਡੀਓ ਦੇਖੀ ਹੋਊਗੀ, ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਜਾ ਕੇ ਲੈ ਕੇ ਗਏ ਸੀਗੇ। ਪਰ ਉਹ ਜਿਹੜੀਆਂ ਸਾਰੀਆਂ ਰਿਪੋਰਟਾਂ ਨੇ ਜਦੋਂ ਉਹ ਆਉਂਦੀਆਂ ਨੇ ਤਾਂ ਇਦਾਂ ਹੀ ਪ੍ਰਸ਼ਾਸਨ ਦੇ ਨਾਲ ਅੱਗੇ ਵੀ ਲੋਕਲ ਪ੍ਰਸ਼ਾਸਨ, DC madam, SSP madam, IG ਸਾਹਿਬ ਇੱਥੇ ਕਈ ਵਾਰੀ ਸਾਡੇ ਆਏ ਨੇ, ਉਹ ਆ ਕੇ ਗਏ ਨੇ ਤੇ ਪਰ ਉਹ ਗੱਲ ਮਤਲਬ ਮੁੱਦੇ ਤੇ ਨਹੀਂ ਆਉਂਦੀ ਗੀ।
ਹੂੰ ਹਾਂ ਹੂੰ
ਤੇ ਕੱਲ ਸਾਡੀ CM ਸਾਹਿਬ ਨਾਲ ਮੀਟਿੰਗ ਉਹਨਾਂ ਨੇ ਕਰਵਾਈ ਤੇ ਉੱਥੇ ਵੀ ਸੇਮ ਜਿਹੜਾ ਹਾਈ ਕੋਰਟ ਦਾ ਹਵਾਲਾ ਦੇ ਕੇ ਤੇ ਉਹ ਸਾਨੂੰ ਮਤਲਬ ਕਿਹਾ ਗਿਆ ਕਿ ਤੁਸੀਂ ਇਹਦੀਆਂ 5 ਕਮੇਟੀਆਂ ਬਣਾ ਲਵੋ ਤੇ ਉਹ ਜਿਹੜੀ ਇੱਕ ਮਤਲਬ ਮਹੀਨੇ ਦਾ ਟਾਈਮ ਦੇਤਾ, ਪਰ ਉਹਦੇ ਨਾਲ ਇਹ ਕੰਡੀਸ਼ਨ ਰੱਖੀ ਜਾ ਰਹੀ ਸੀ ਕਿ ਹਾਈ ਕੋਰਟ ਦਾ ਦਬਾਅ ਹੋਣ ਕਰਕੇ ਤੁਹਾਨੂੰ ਉੱਥੋਂ ਧਰਨਾ ਜਿਹੜਾ ਉਹ ਮੋਰਚਾ ਜਿਹੜਾ ਉੱਥੋਂ 300 ਮੀਟਰ ਦੂਰ ਕਰਨਾ ਪਵੇਗਾ ਤੇ ਫੈਕਟਰੀ ਦੀ ਆਵਾਜਾਈ ਜਿਹੜੀ ਉਹ ਬਹਾਲ ਕਰਨੀ ਪਊਗੀ।
ਹੂੰ ਹੂੰ
ਮੀਨਿੰਗ ਸੌਖੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਦਈਏ ਤਾਂ ਫੈਕਟਰੀ ਚਲਾਉਣ ਦੀ ਉਹ ਗੱਲ ਕਰ ਰਹੇ ਸੀਗੇ। ਸੋ ਅੱਜ ਕੁਲਦੀਪ ਸਿੰਘ ਜੀ ਧਾਲੀਵਾਲ ਜਿਹੜੇ ਇੱਥੇ ਸਾਡੇ ਮੋਰਚੇ ਦੇ ਵਿੱਚ ਪਹੁੰਚੇ ਸੀਗੇ। ਸੋ ਕਿਉਂਕਿ ਇਹ ਜਿਹੜਾ ਮੋਰਚਾ ਹੈਗਾ ਜੀ, ਇਹ ਕਿਸੇ ਇੱਕ ਬੰਦੇ ਦਾ ਮੋਰਚਾ ਨਹੀਂ। ਇੱਕ ਮੈਂ ਥੋੜ੍ਹੀ ਜਿਹੀ ਗੱਲ ਤੁਹਾਨੂੰ ਮਤਲਬ ਕਲੀਅਰ ਕਰ ਦਿਆਂ ਕਿ ਆਮ ਹੀ ਪੱਤਰਕਾਰ ਵੀਰ ਇਹ ਗੱਲ ਕਹਿ ਜਾਂਦੇ ਨੇ ਕਿ ਕਿਸਾਨਾਂ ਦਾ ਮੋਰਚਾ ਹੈਗਾ। ਪਾਣੀ ਜਿਹੜੀ ਮੁੱਢਲੀ ਜ਼ਰੂਰਤ ਹੈਗੀ ਆ, ਹਰੇਕ ਬੰਦਾ ਪਾਣੀ ਪੀਂਦਾ ਹੈਗਾ।
ਹੂੰ ਹਾਂ
ਸਾਡੇ ਕੋਈ ਤਕਰੀਬਨ 70 ਤੋਂ 80 ਪਿੰਡ ਜਿਹੜੇ ਆ ਉਹ ਇਸ ਫੈਕਟਰੀ ਦੇ ਨਾਲ ਪ੍ਰਭਾਵਿਤ ਹੈਗੇ ਨੇ ਤੇ ਨੇੜੇ ਜਿਹੜੇ ਦੋ ਵੱਡੇ ਕਸਬੇ ਨੇ ਤਲਵੰਡੀ ਭਾਈ ਤੇ ਜੀਰਾ, ਸਾਰੇ ਲੋਕਾਂ ਦਾ ਹਰੇਕ ਵਰਗ ਦਾ ਸਾਨੂੰ ਸਮਰਥਨ ਹੈਗਾ। ਤੇ ਉਹ ਜਦੋਂ ਆ ਕੇ ਇੱਥੇ ਕੱਲ ਸਾਡੀ ਮੀਟਿੰਗ ਹੋਈ ਸੀ, ਕੱਲ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਇਹ ਪ੍ਰਸਤਾਵ ਰੱਖਿਆ ਹੈਗਾ, ਸਰਕਾਰ ਨੇ ਸਾਨੂੰ ਇਹ ਗੱਲ ਕਹੀ ਹੈਗੀ ਆ ਤੇ ਅਸੀਂ ਉੱਥੇ ਸੰਗਤ ਦੇ ਨਾਲ ਜਿਹੜੇ ਲੋਕ ਬੈਠੇ ਨੇ ਉਹਨਾਂ ਦੇ ਨਾਲ ਗੱਲ ਕਰਾਂਗੇ। ਅੱਜ ਫਿਰ ਉਹ ਕੁਲਦੀਪ ਧਾਲੀਵਾਲ ਜੀ ਜਿਹੜਾ ਆਪਦਾ ਪ੍ਰਸਤਾਵ ਇੱਥੇ ਲੈ ਕੇ ਆਏ ਸੀ, ਪਰ ਸੰਗਤ ਜਿਹੜੀ ਆ ਉਸ ਗੱਲ ਹੋਈ ਕਿਉਂਕਿ ਉਹ ਫੈਕਟਰੀ ਚਲਾਉਣ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਸੀ।
ਠੀਕ ਹੈ, ਠੀਕ ਹੈ। ਗਰੇਵਾਲ ਸਾਹਿਬ ਤੋਂ ਸਮਝਦੇ ਹਾਂ ਹੁਣ ਕਿ ਮਾਮਲਾ ਕਿਉਂ ਨਹੀਂ ਹੱਲ ਹੋਇਆ। ਗਰੇਵਾਲ ਸਾਹਿਬ, ਆਪਾਂ ਚੰਗੀ ਤਰ੍ਹਾਂ ਇਤਮਿਨਾਨ ਦੇ ਨਾਲ ਗੱਲ ਸਮਝੀ ਇਹਨਾਂ ਦੀ ਕਿ ਮਾਮਲਾ ਕੀ ਹੈਗਾ।
ਜੀ
ਹੁਣ ਆਪਾਂ ਅੱਗੇ ਵਧਾਂਗੇ। ਵੈਸੇ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਆਪਣੇ ਨਾਲ ਜੁੜੇ ਨੇ, ਪੀਰ ਮੁਹੰਮਦ ਪਿੰਡ ਇਹਨਾਂ ਦਾ ਉੱਥੇ ਹੀ ਹੈਗਾ, ਉਸੇ ਇਲਾਕੇ ਤੋਂ ਸੰਬੰਧ ਵੀ ਰੱਖਦੇ।
ਜੀ
ਇਸ ਤੋਂ ਬਾਅਦ ਤੁਹਾਡੇ ਤੋਂ ਬਾਅਦ ਮੈਂ ਉਹਨਾਂ ਕੋਲ ਜਾਊਂਗਾ ਸਿੱਧਾ।
ਜੀ
ਗਰੇਵਾਲ ਸਾਹਿਬ, ਮਾਮਲਾ ਕਿਉਂ ਨਹੀਂ ਹੱਲ ਹੋ ਰਿਹਾ, ਪਹਿਲੀ ਗੱਲ।
ਜੀ
ਦੂਜੀ, ਤੁਸੀਂ ਲੁਧਿਆਣੇ ਦੇ ਹੋ, ਮੈਂ ਖੁਦ ਲੁਧਿਆਣੇ ਦਾ, ਮੈਨੂੰ ਪਤਾ ਜਦੋਂ ਲੁਧਿਆਣੇ ਦਾ ਬੁੱਢਾ ਨਾਲਾ ਜਦੋਂ ਵਗਦਾ ਆਪਾਂ ਦੇਖਦੇ ਹਾਂ ਕਾਲਾ ਹੋ ਗਿਆ।
ਜੀ
ਉਹਦੀ ਵੀ ਸੈਂਪਲਿੰਗ ਜਦੋਂ ਉਹਦੇ ਆਲੇ ਦੁਆਲੇ ਦੀ ਫੈਕਟਰੀਆਂ ਦੀ ਜਦੋਂ ਕਰਦੇ ਆ ਨਾ, ਉਹਨਾਂ ਨੂੰ ਵੀ ਕਲੀਨ ਚਿੱਟ ਹੀ ਮਿਲ ਜਾਂਦੀ ਹੈ।
ਜੀ ਜੀ ਜੀ
ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕਿਸ ਤਰੀਕੇ ਦੀ ਸੈਂਪਲਿੰਗ ਕਰਦਾ, ਕਲੀਨ ਚਿੱਟ ਕਿਵੇਂ ਮਿਲਦੀ ਹੈ, I don't know, people know this, ਤੇ ਨਾ ਹੀ ਮੈਂ ਕੁਝ ਕਹਿਣਾ ਚਾਹ ਰਿਹਾ।
ਜੀ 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 ਜੀ
ਲੋਕਾਂ ਨੂੰ ਸਾਰਾ ਪਤਾ ਕਿ ਉਹ ਕਾਲਾ ਪਾਣੀ ਕਿੱਥੋਂ ਹੈ। ਜਦੋਂ ਚੱਲਦਾ ਨਾ, ਉਹ ਬੁੱਢਾ ਜਿਹੜਾ ਸੀਗਾ ਹੁਣ ਨਾਲਾ ਬਣਾਤਾ, ਜਦਕਿ ਸੀਗਾ ਉਹ ਦਰਿਆ।
ਜੀ, ਦਰਿਆ ਦਾ ਨਾਲਾ ਬਣ ਗਿਆ। ਜੀ ਜੀ
ਤੇ ਇਹੀ ਚੀਜ਼ ਹੈ ਜਿਵੇਂ ਇਹਨਾਂ ਨੇ ਕਹੀ ਕਿ ਸੈਂਪਲਿੰਗ ਕਰ ਗਏ ਆ, ਉਹ ਸੈਂਪਲਿੰਗ ਕਿਹੜੀ ਕਰਕੇ ਗਏ ਹੈ, ਕਿੱਦਾਂ ਕੀਤੀ ਹੈ, ਉਹਨੂੰ ਕਲੀਨ ਚਿੱਟ ਕਿਵੇਂ ਮਿਲ ਗਈ ਹੈ, ਇਹ ਪੰਜਾਬ ਦੇ ਲੋਕਾਂ ਨੂੰ ਸਮਝਾਉਣਾ ਹੈ
ਜੀ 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 ਜੀ। ਪਹਿਲਾਂ ਤਾਂ ਜੀ ਸਮਝਾਉਣ ਤੋਂ ਪਹਿਲਾਂ ਮੈਂ ਕਹੂੰਗਾ, ਕਿਸੇ ਦੇ ਪਿੱਛੇ ਕੋਈ ਗਾਣੇ ਗਾ ਰਿਹਾ ਜਾਂ ਕੋਈ ਹੌਰਨ ਵੱਜ ਰਿਹਾ, ਉਹ ਪਲੀਜ਼ ਥੋੜ੍ਹਾ ਜਿਹਾ ਦੇਖ ਲਓ, ਧਿਆਨ ਰੱਖ ਲਓ, ਪਹਿਲੀ ਗੱਲ।
ਜੀ।
ਦੂਜੀ ਗੱਲ, ਬਾਈ ਜੀ ਨੇ ਬਿਲਕੁਲ ਸਹੀ ਗੱਲ ਕਹੀ, ਇਕੱਲੇ 70 ਪਿੰਡ ਨਹੀਂ ਜੀ, ਜੇ ਪੰਜਾਬ ਦਾ ਸਾਰਾ ਪਾਣੀ ਨਾਪ ਲਈਏ ਨਾ, 12,000 ਦਾ 12,000 ਪਿੰਡ ਦੇਖ ਲਈਏ, 70 ਪਿੰਡ ਸ਼ਾਇਦ ਸੁੱਕੇ ਬਚ ਗਏ ਹੋਣ ਜਿੱਥੇ ਗੰਦ ਨਾ ਪਿਆ ਹੋਵੇ। ਜਿਹੜਾ ਇਹ ਕਹਿ ਰਿਹਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਇੱਕ ਬਹੁਤ ਇਹੋ ਜਿਹਾ ਮਹਿਕਮਾ ਮੰਨਿਆ ਜਾਂਦਾ ਸੀ ਜਿਹਨੂੰ ਕਿ ਵਿਹਲਾ ਮਹਿਕਮਾ ਮੰਨਿਆ ਜਾਂਦਾ ਸੀਗਾ, ਪਰ ਇਹਨਾਂ ਨੇ ਕੀ ਹੋਇਆ, ਉਹ ਬਣਾਤਾ ਮਹਿਕਮਾ ਜਿਹੜਾ ਕਮਾਈ ਦਾ ਜ਼ਰੀਆ, ਜਿਹੜੀ ਸੈਂਪਲਿੰਗ ਹੁੰਦੀ ਹੈ।
ਹਾਂ,
ਹੁਣ ਲੁਧਿਆਣੇ ਤੁਸੀਂ ਬੁੱਢੇ ਦਰਿਆ ਦੀ ਗੱਲ ਕੀਤੀ, ਆਪਾਂ ਚਲੋ ਥੋੜੇ ਛੋਟੇ ਆ, ਪਰ ਆਪਣੇ ਬਜ਼ੁਰਗ ਉੱਥੇ ਨਹਾਉਂਦੇ ਰਹੇ ਨੇ, ਮੱਛੀਆਂ ਫੜਦੇ ਰਹੇ ਨੇ, ਮੇਰੇ ਫਾਦਰ ਫੜਦੇ ਰਹੇ।
ਸਹੀ ਗੱਲ ਕਹਿ ਰਹੇ ਹੋ ਗਰੇਵਾਲ ਸਾਹਿਬ। ਗਰੇਵਾਲ ਸਾਹਿਬ, I apologise to intervene.
ਸਹੀ ਕਹਿ ਰਹੇ ਜੀ? ਜੀ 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 ਜੀ
Grewal Sahib, I apologise to intervene. Balvir Singh Seechewal ਸੰਤ ਆਪਣੇ ਨਾਲ ਜੁੜ ਗਏ ਨੇ। ਇੱਕ ਵਾਰ ਮੈਂ ਪੁਆਇੰਟ ਲੈ ਲਾਂ, ਕਿਉਂਕਿ ਇਹਨਾਂ ਨੇ ਮੈਂਸ਼ਨ ਕੀਤਾ ਸੀਗਾ ਨਾ, ਮੈਂ point ਉਹਨਾਂ ਦਾ ਲੈ ਕੇ ਆਣਾ।
ਜੀ, please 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 please.
Seechewal Sahib, ਆਵਾਜ਼ ਮਿਲ ਪਾ ਰਹੀ ਹੈ ਜੀ? ਇਨ ਦਾ ਮੀਨ ਟਾਈਮ ਜਦੋਂ ਜੁੜੇ ਸੀਗੇ, ਆਪਣੀ ਗੱਲ ਚੱਲ ਰਹੀ ਸੀ ਕਿ ਦੁਬਾਰਾ ਕਨੈਕਟ ਹੁੰਦੇ ਆ, ਆਪਾਂ ਕੰਟੀਨਿਊ ਕਰਾਂਗੇ। ਗਰੇਵਾਲ ਸਾਹਿਬ, ਪਲੀਜ਼।
ਜੀ ਸਰ, ਗੱਲ ਇਸ ਤਰ੍ਹਾਂ ਦੇਖੋ, ਇੰਨੇ ਬੁਰੇ ਹਾਲ ਨੇ ਕਈ ਥਾਵਾਂ ਤੇ ਤਾਂ ਸਿੱਧਾ ਵੇਸਟ ਧਰਤੀ ਦੇ ਵਿੱਚ ਪਾਇਆ ਜਾ ਰਿਹਾ। ਪਹਿਲੀ ਗੱਲ, ਮੈਂ ਵੀਰ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ 650 ਫੁੱਟ ਤੇ ਪਾਣੀ ਹੈ।
ਬਿਲਕੁਲ।
ਪੰਜਾਬ ਦਾ ਪਾਣੀ ਪ੍ਰਦੂਸ਼ਿਤ, ਪੰਜਾਬ ਦੀ ਹਵਾ ਪ੍ਰਦੂਸ਼ਿਤ, ਪੰਜਾਬ ਦੀ ਜ਼ਮੀਨ ਜ਼ਹਿਰੀਲੀ। ਇਹ ਹਰਿਤ ਕ੍ਰਾਂਤੀ ਦਾ ਜਿਹੜਾ ਆਪਾਂ ਨੂੰ ਖਾਮਿਆਜ਼ਾ ਭੁਗਤਣਾ ਪਿਆ ਇਹ ਹੈ। ਅਸੀਂ ਲੋਕਾਂ ਦੇ ਨਾਲ ਜਿਹੜੇ ਲੋਕ ਬੈਠੇ ਆ ਸਿਰ ਮੱਥੇ ਤੇ, ਸਿਰ ਮੱਥੇ ਤੇ। ਹੁਣ ਦੇਖੋ, ਦੋ ਤਿੰਨ ਗੱਲਾਂ ਹੁੰਦੀਆਂ ਨੇ। ਜੇ ਮਾਣਯੋਗ ਹਾਈ ਕੋਰਟ ਇਨਵੋਲਵਡ ਹੈ, ਅਸੀਂ ਕਹਿ ਰਹੇ ਹਾਂ, ਲੋਕਾਂ ਨੂੰ ਭਰੋਸਾ ਨਹੀਂ ਜੀ ਕਮੇਟੀਆਂ ਤੇ, ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ, ਪਰ ਅਸੀਂ ਇਹ ਕਹਿ ਰਹੇ ਹਾਂ ਕਿ ਤੁਹਾਡੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਇਹ ਹੱਲ ਕਰਾਂਗੇ, ਇਹਨਾਂ ਦਾ ਚੱਪਾ ਚੱਪਾ ਫਰੋਲਾਂਗੇ, ਚੱਪਾ ਚੱਪਾ ਫਰੋਲ ਕੇ ਅਸੀਂ ਜੇ ਕਿਤੇ ਵੀ ਕੋਈ ਕੁਤਾਹੀ ਹੋਈ, ਐਂਡ ਕੱਲੀ ਇਹ ਨਹੀਂ, ਮੈਂ ਇਹ ਯਕੀਨ ਦਵਾਉਂਗਾ ਕਿ ਸਾਰੇ ਪਾਸੇ। ਹੁਣ ਗੌਰਵ ਜੀ, ਗੱਲ ਹੈ ਬੈਲੈਂਸ ਬਣਾਉਣ ਦੀ। ਗੱਲ ਇਹ ਹੈ ਕਿ ਕੀ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਰਿਸਪੌਂਸਿਬਲੀ, ਕੀ ਆਪਾਂ ਪੰਜਾਬ ਨੂੰ ਬਿਨਾਂ ਪੋਲਿਊਸ਼ਨ ਕੀਤੇ, ਕੀ ਆਪਾਂ ਪੰਜਾਬ ਦੀ ਹਵਾ, ਜ਼ਮੀਨ, ਪਾਣੀ ਖਰਾਬ ਕੀਤੇ ਬਿਨਾਂ ਇਹਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ? ਬਿਲਕੁਲ ਲੈ ਕੇ ਜਾਣਾ ਚਾਹੁੰਦੇ ਹਾਂ। ਸਰਕਾਰ ਉਹਦੇ ਲਈ ਵਚਨਬੱਧ ਹੈ। ਪੋਲਿਊਸ਼ਨ ਕੰਟਰੋਲ ਬੋਰਡ ਮਹਿਕਮਾ ਜਿਹੜਾ ਉਹ ਐਕਟਿਵ ਹੋਊਗਾ। ਐਂਡ ਜਿਹੜੇ ਇਹ ਸੈਂਪਲਸ ਦੀ ਗੱਲ ਕਰਦੇ ਆ ਬਾਈ ਜੀ, ਆਈ ਟੋਟਲੀ ਅਗਰੀ, ਪਰ ਜੇ 650 ਫੁੱਟ ਤੇ ਪਾਣੀ 70 ਪਿੰਡਾਂ 'ਚ ਆ ਰਿਹਾ, ਇਹਦਾ ਮਤਲਬ ਕਿ ਸਰੋਤ ਹੋਰ ਵੀ ਨੇ, ਸਰੋਤ ਬਿਮਾਰੀ ਦੇ ਹੋਰ ਵੀ ਨੇ।
ਰਾਈਟ।
ਜੋ ਇਹਨਾਂ ਦਾ ਸਟੈਂਡ ਆ ਬਿਲਕੁਲ ਸਹੀ ਸਟੈਂਡ ਆ, ਅਸੀਂ ਇਹਨਾਂ ਦੇ ਸਟੈਂਡ ਨੂੰ ਨਹੀਂ ਨਕਾਰ ਰਹੇ, ਅਸੀਂ ਸਿਰਫ ਇੱਕ ਗੱਲ ਕਹਿ ਰਹੇ ਹਾਂ ਕਿ ਜੈਨੂਅਨਲੀ ਕੋਸ਼ਿਸ਼ ਕਰ ਰਹੇ ਹਾਂ, ਜੈਨੂਅਨਲੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਇਹ ਜਿਹੜੀ ਅੱਗ ਲੱਗੀ ਹੈ ਪੰਜਾਬ ਨੂੰ, ਇਹਨੂੰ ਖਤਮ ਕਰੀਏ। ਜਿਹੜਾ ਕਣਕ ਝੋਨੇ ਦਾ ਫੇਰਾ ਉਹ ਚੋਂ ਕੱਢੀਏ। ਪੰਜਾਬ 'ਚ ਇੰਡਸਟਰੀ ਲਿਆਉਣ ਦੀ ਵੀ ਲੋੜ ਹੈ, ਪੰਜਾਬ 'ਚ ਐਗਰੀਕਲਚਰ ਨੂੰ ਵੀ ਡਾਈਵਰਸਿਫਾਈ ਕਰਨ ਦੀ ਲੋੜ ਹੈ, ਤੇ ਪੰਜਾਬ 'ਚ ਜਿਹੜੇ ਪੰਜਾਬ 'ਚ ਜ਼ਹਿਰ ਫੈਲ ਗਿਆ ਉਹਨੂੰ ਮੁਕਾਉਣ ਦੀ ਵੀ ਲੋੜ ਹੈ। ਪਾਣੀ ਪੀਣ ਵਾਲਾ, ਬਾਈ ਜੀ, ਗੌਰਵ ਜੀ, ਤੁਸੀਂ ਦੱਸੋ, ਆਪਾਂ ਛੋਟੇ ਹੁੰਦੇ ਟੂਟੀਆਂ 'ਚੋਂ ਪਾਣੀ ਪੀਂਦੇ ਸੀ, ਹੁਣ ਤੁਸੀਂ ਦੱਸੋ ਕਿਸੇ ਦੀ ਹਿੰਮਤ ਹੈ ਟੂਟੀ 'ਚੋਂ ਪਾਣੀ ਪੀਣ ਦੀ?
ਹੂੰ ਹੂੰ
ਤੁਸੀਂ ਦੱਸੋ, ਇਹ ਤਾਂ ਤਬਾਹੀ ਪਾਤੀ ਹੈ। ਅਸੀਂ ਇਹ ਕਹਿ ਰਹੇ ਹਾਂ ਕਿ 2005 ਦੀ ਫੈਕਟਰੀ ਲੱਗੀ, 16 ਚ ਇੱਕ ਚੀਜ਼ ਹੋਈ, 15 ਚ ਇੱਕ ਚੀਜ਼ ਹੋਈ। ਪਹਿਲਾਂ ਕੀ ਹੋ ਰਿਹਾ ਸੀਗਾ ਕਿ ਵੈਸਟਡ ਇੰਟਰਸਟ ਨੂੰ ਕਿਸੇ ਨਾ ਕਿਸੇ ਤਰੀਕੇ ਸਪੋਰਟ ਮਿਲਦੀ ਸੀਗੀ, ਹੁਣ ਉਹ ਵੈਸਟਡ ਇੰਟਰਸਟ ਨੂੰ ਸਪੋਰਟ ਨਹੀਂ ਹੈ। ਸਾਡਾ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਚੋਂ ਕੋਈ ਕਿਸੇ ਵੀ ਬਿਜ਼ਨਸ 'ਚ ਇਨਵੋਲਵਡ ਨਹੀਂ ਹੈ, ਕੋਈ ਸਾਡੀ ਕਿਸੇ ਨਾਲ ਪਾਰਟਨਰਸ਼ਿਪ ਨਹੀਂ ਹੈ। ਤੇ ਹੁਣ ਜੋ ਕਾਨੂੰਨੀ ਤੌਰ ਤੇ ਸਹੀ ਹੋਊਗਾ, ਜਿਸ ਤਰੀਕੇ ਨਾਲ ਪੰਜਾਬ ਦਾ ਫਾਇਦਾ ਹੋਣਾ ਹੋਊਗਾ, ਜਿਸ ਤਰੀਕੇ ਨਾਲ ਪੰਜਾਬ 'ਚ ਸਫਾਈ ਕਰਨੀ ਹੋਊਗੀ, ਅਸੀਂ ਪੰਜਾਬੀਆਂ ਦੇ ਨਾਲ ਆ। ਜਿੱਥੇ ਪੰਜਾਬੀ ਆਵਾਜ਼ ਚੱਕਦੇ ਆ, ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ।
ਠੀਕ ਹੈ, ਠੀਕ ਹੈ,
ਪਰ ਆਪਾਂ ਹੁਣ ਯਕੀਨ ਕਰਕੇ, ਥੋੜ੍ਹਾ ਜਿਹਾ ਯਕੀਨ ਕਰਕੇ ਅੱਗੇ ਚੱਲੀਏ, ਬਸ ਆਹੀ ਬੇਨਤੀ ਹੈ।
ਠੀਕ ਹੈ। ਪੀਰ ਮੁਹੰਮਦ ਸਾਹਿਬ, ਪੀਰ ਮੁਹੰਮਦ ਸਾਹਿਬ, ਪੀਰ ਮੁਹੰਮਦ ਸਾਹਿਬ, ਤੁਸੀਂ ਉਸੇ ਇਲਾਕੇ ਦੇ ਹੀ ਹੋ, ਚੰਗੀ ਤਰੀਕੇ ਨਾਲ ਸਮਝਦੇ ਹੋ, ਤੇ ਸਵਾਲ ਇਹ ਵੀ ਜੁੜ ਜਾਂਦਾ ਕਿ ਤੁਹਾਡੀ ਜਦੋਂ ਸਰਕਾਰ ਸੀਗੀ ਅਕਾਲੀ ਦਲ ਭਾਜਪਾ ਦੀ, ਤੇ ਆਪਾਂ ਸੋਢੀ ਸਾਹਿਬ ਨੂੰ ਵੀ ਪੁੱਛ ਲਾਂਗੇ, ਉਦੋਂ ਹੀ ਇਹ ਫੈਕਟਰੀ ਲੱਗੀ ਹੈ ਤੇ ਜਿੰਨੀ ਵੀ ਐਨਓਸੀਜ਼ ਮਿਲੀਆਂ ਤੁਹਾਡੇ ਟਾਈਮ ਤੇ ਸਾਰੀਆਂ ਮਿਲੀਆਂ, ਜੋ ਸੰਦੀਪ ਹਰਾ ਨੇ ਦੱਸਿਆ। ਤੇ ਕਿਵੇਂ ਸਮਝੀਏ ਕਿ ਉਦੋਂ ਇਸ ਤਰੀਕੇ ਦੇ ਨਾਲ ਹੀ ਸਿੱਧਾ ਸਾਰੀ ਸੈਂਪਲਿੰਗ ਹੋ ਕੇ ਸਾਰੀ ਐਨਓਸੀਜ਼ ਓਕੇ ਹੁੰਦੀ ਰਹੀਆਂ ਤੇ ਲੋਕਾਂ ਦੇ ਆਲੇ ਦੁਆਲੇ ਆਪਾਂ ਜਿਹੜਾ ਪਾਣੀ ਹੈ ਮਤਲਬ ਕਿ ਇਸੇ ਤਰੀਕੇ ਨਾਲ ਗੰਦਲਾ ਹੋਣ ਦਿੱਤਾ, ਕੁਝ ਕੀਤਾ ਨਹੀਂ ਆਪਾਂ? ਪੀਰ ਮੁਹੰਮਦ ਸਾਹਿਬ।
ਨੇ, ਉਹਨਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੂੰ ਇਹ ਗੱਲ ਸਮਝਾਈ ਹੈ ਕਿ 146 ਦਿਨ ਤੋਂ ਜਿਹੜਾ ਮੋਰਚਾ ਲੱਗਾ ਹੈ, ਉਸ ਮੋਰਚੇ ਦੇ ਦਰਮਿਆਨ ਕੀ ਕੁਝ ਵਾਪਰਦਾ, ਕਿੰਨਾ ਕਿੰਨਾ ਲੋਕਾਂ ਦੇ ਨਾਲ ਉਹਨਾਂ ਨੇ ਗੱਲਬਾਤ
ਸਰ, ਆਪਣਾ ਫੋਨ ਸਾਇਲੈਂਟ ਕਰ ਲਓ ਪਲੀਜ਼। ਹਾਂਜੀ।
ਸੋਈ ਸਾਹਿਬ, ਬੰਦ ਕਰ ਦਿਓ ਜੀ।
ਕੀਤੀ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਸੰਘਰਸ਼ ਨੂੰ ਇੱਥੋਂ ਤੱਕ ਪੁਰਅਮਨ ਢੰਗ ਦੇ ਨਾਲ ਲਿਆਂਦਾ।
ਹੂੰ
ਤੁਸੀਂ ਦੇਖੋ, ਤੁਸੀਂ ਗੱਲ ਕਰ ਰਹੇ ਹੋ ਕਿ 2005 ਤੋਂ ਇਹ ਫੈਕਟਰੀ ਲੱਗੀ ਹੈ, ਲੇਕਿਨ ਇਸ ਸਮੇਂ ਦੇ ਦਰਮਿਆਨ ਲੋਕਾਂ ਨੇ ਇਸ ਦਾ ਵਿਰੋਧ ਕਿਉਂ ਨਹੀਂ ਕੀਤਾ?
ਹਾਂ ਹੂੰ
ਕਿਉਂਕਿ ਜਦੋਂ ਕੋਈ ਚੀਜ਼ ਸਾਹਮਣੇ ਆ ਜਾਂਦੀ ਹੈ, ਜਦੋਂ ਉਦੋਂ ਹੀ ਉਸ ਗੱਲ ਦਾ ਰੌਲਾ ਪੈਂਦਾ ਹੈ। ਜਦੋਂ ਲੋਕਾਂ ਨੇ ਪਾਣੀ ਟੈਸਟ ਕਰਾਇਆ, ਉੱਥੇ ਬਿਮਾਰੀਆਂ ਸ਼ੁਰੂ ਹੋ ਗਈਆਂ, ਤਾਂ ਉਸ ਤੋਂ ਬਾਅਦ ਇਹ ਜਿਹੜੀ ਸਾਰੀ ਸ਼ੁਰੂਆਤ ਹੋਈ। ਹੁਣ ਤੁਸੀਂ ਦੇਖੋ, ਇਹ ਜਿਹੜਾ ਨਿਰੋਲ ਲੋਕਾਂ ਦਾ ਸੰਘਰਸ਼ ਹੈ, ਇਹਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ।
ਹੂੰ ਸੰਦੀਪ ਜੀ ਆ ਰਹੇ। ਹੂੰ
ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ ਉਹਨਾਂ ਨੇ ਸਟੇਜ ਦੇ ਉੱਤੇ ਨਹੀਂ ਬਿਠਾਇਆ। ਨਿਰੋਲ ਜਿਹੜਾ ਇੱਕ ਇਸ ਤਰ੍ਹਾਂ ਦਾ ਮੁੱਦਾ ਹੈ ਜਿਹਦੇ ਉੱਤੇ ਗੈਰ ਜ਼ਿੰਮੇਵਾਰਾਨਾ ਤਰੀਕਾ ਮੌਜੂਦਾ ਪੰਜਾਬ ਸਰਕਾਰ ਨੇ ਇਹ ਅਪਣਾਇਆ ਕਿ 146 ਦਿਨਾਂ ਬਾਅਦ ਹੁਣ ਜਾ ਕੇ ਇਹਨਾਂ ਨੂੰ ਜਦੋਂ ਹਾਈ ਕੋਰਟ ਨੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਮੋਰਚਾ ਚੁਕਾਓ 20 ਤਰੀਕ ਤੱਕ, ਤਾਂ ਫਿਰ ਇਹਨਾਂ ਨੂੰ ਇਹ ਲੱਗਾ ਕਿ ਮੋਰਚਾ ਅਸੀਂ ਕਿਵੇਂ ਚੁਕਾਈਏ। ਫਿਰ ਉਹ ਸਾਰੇ ਢੰਗ ਤਰੀਕੇ ਇਹਨਾਂ ਨੇ ਅਪਣਾਉਣੇ ਸ਼ੁਰੂ ਕਰ ਦਿੱਤੇ। ਕਦੇ ਡੀਸੀ ਸਾਹਿਬ ਨੂੰ ਉੱਥੇ ਭੇਜਦੇ ਆ, ਕਦੇ ਐਸਐਸਪੀ ਸਾਹਿਬ ਨੂੰ ਭੇਜਦੇ ਆ, ਕਦੇ ਉੱਥੇ ਹੋਰ ਨੁਮਾਇੰਦੇ ਆ, ਕਦੇ ਕੋਈ ਰਿਟਾਇਰਡ ਜੱਜ ਸਾਹਿਬਾਨਾਂ ਨੂੰ ਉੱਥੇ ਭੇਜਦੇ ਆ। ਇਹ ਤੁਸੀਂ ਦੇਖੋ, ਸਭ ਤੋਂ ਮੇਨ ਗੱਲ ਇਹ ਆ, ਜਿਹੜੇ ਨੁਮਾਇੰਦੇ ਆ ਉੱਥੇ ਬੈਠੇ ਉਹ ਇੱਕੋ ਗੱਲ ਹੀ ਕਹਿੰਦੇ ਆ ਕਿ ਭਾਈ ਤੁਸੀਂ ਜਿਹੜੇ ਇਹਦੀ ਵਕਾਲਤ ਕਰਦੇ ਹੋ, ਆਹ ਪਾਣੀ ਪਿਆ ਇਹ ਪੀ ਕੇ ਵਿਖਾ ਦਿਓ। ਜੇ ਤੁਸੀਂ ਇਹ ਪਾਣੀ ਪੀ ਲਵੋ, ਤੁਹਾਨੂੰ ਹਜਮ ਹੋ ਜਾਵੇ, ਤੁਸੀਂ ਠੀਕ ਰਹੋਗੇ, ਤਾਂ ਫਿਰ ਅਸੀਂ ਮੰਨ ਲਵਾਂਗੇ, ਅਸੀਂ ਇੱਥੋਂ ਮੋਰਚਾ ਵੀ ਚੱਕ ਲਾਂਗੇ। ਉਹ ਪਾਣੀ ਹੱਥਾਂ ਵਿੱਚ ਬੋਤਲਾਂ ਲੈ ਕੇ ਉੱਥੇ ਬੈਠੇ ਹੋਏ ਨੇ। ਉਹ ਜਿਹੜਾ ਪੋਲਿਊਟ ਹੋਇਆ ਹੋਇਆ ਪਾਣੀ, ਉਹ ਜਿਵੇਂ ਹੁਣ ਤੁਸੀਂ ਗਰੇਵਾਲ ਸਾਹਿਬ ਇੱਕੋ ਗੱਲ ਕਹਿ ਰਹੇ ਨੇ ਕਿ 650 ਫੁੱਟ, ਗੱਲ 650 ਫੁੱਟ ਦੀ ਨਹੀਂ, ਗੱਲ ਇਹ ਆ ਕਿ ਇਸ ਮਸਲੇ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਚਿੰਤਾਜਨਕ ਮਸਲਾ ਹੈ ਕਿ ਇੱਕ ਛੋਟੇ ਜਿਹੇ ਇਲਾਕੇ ਦੇ ਵਿੱਚ, ਜਿਹੜਾ ਪਹਿਲਾਂ ਹੀ ਪਛੜਿਆ ਹੋਇਆ ਇਲਾਕਾ, ਉੱਥੇ ਇਸ ਤਰੀਕੇ ਦੇ ਨਾਲ ਜੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੈ, ਜੇ ਅੱਜ social media, electronic media, print media ਨਾ ਹੁੰਦਾ ਤਾਂ ਤੁਸੀਂ ਦੇਖੋ ਸਰਕਾਰਾਂ ਦੀ ਸੰਵੇਦਨਸ਼ੀਲਤਾ ਕਿ ਇਹ 146 ਦਿਨ ਦਾ ਮੋਰਚਾ, ਭਾਵੇਂ ਇੱਥੇ 146 ਸਾਲ ਲੱਗਾ ਰਹੇ, ਇਹਨਾਂ ਨੇ ਉਸ ਗੱਲ ਦਾ ਕੋਈ ਪਤਾ ਨਹੀਂ ਸੀ ਲੈਣਾ।
ਗਰੇਵਾਲ ਸਾਹਿਬ ਆ ਰਹੇ। ਠੀਕ ਹੈ,
ਜੀ ਜੀ ਜੀ,
ਇਹ ਅੱਜ ਧਾਲੀਵਾਲ ਸਾਹਿਬ ਅੱਜ ਇਹਨਾਂ ਨੇ ਇਹਨੂੰ ਭੇਜੇ ਉੱਥੇ, ਇਹ ਅੱਜ ਤੋਂ
ਇੱਕ ਮਿੰਟ, ਇੱਕ ਮਿੰਟ ਜੀ
ਮੈਂ ਜਵਾਬ ਲੈ ਲਾਂ ਸਰ।
ਜਦੋਂ 6 ਦਿਨ ਹੋਏ ਸੀ ਮੋਰਚੇ ਨੂੰ, ਉਦੋਂ ਕਿਉਂ ਨਹੀਂ ਭੇਜੇ ਉੱਥੇ?
ਜੀ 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 ਜੀ
ਮੈਂ ਲੈਣਾ ਸਰ। ਸਰ ਇੱਕ ਮਿੰਟ, ਗਰੇਵਾਲ ਸਾਹਿਬ, ਤੁਸੀਂ ਇੱਕ ਮਿੰਟ ਸਾਰੇ ਪੁਆਇੰਟਸ ਨੋਟ ਕਰ ਲਓ, ਬਾਕੀ ਪੈਨਲਿਸਟ ਕੋ ਮੈਂ ਜਵਾਬ ਲੈ ਕੇ ਨਾ ਉਹਨਾਂ ਦੇ ਸਵਾਲ ਲੈ ਕੇ ਆ ਰਿਹਾ, ਕਿਰਪਾ ਕਰਕੇ, ਹੈ ਨਾ।
ਜੀ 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 ਜੀ।
ਖੜਿਆਲ ਸਾਹਿਬ, ਕਾਂਗਰਸ ਦਾ ਕੀ ਰਿਐਕਸ਼ਨ ਹੈ? ਕਿਉਂਕਿ ਤੁਹਾਡੇ ਟਾਈਮ ਤੇ ਵੀ ਮਤਲਬ ਕਿ ਜਿਹੜਾ ਹੈ ਕਹਿੰਦੇ ਕਿ ਐਨਓਸੀਜ਼ ਜਿਹੜੀਆਂ ਜਾਂਦੀ ਰਹੀਆਂ। ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਨੇ ਤਾਂ ਕਰਤਾ ਸਾਫ਼ ਕਿ ਭਾਈ ਜਦੋਂ ਰੌਲਾ ਪਿਆ ਉਦੋਂ ਦੀ ਗੱਲ ਹੈ, ਸਾਡੇ ਟਾਈਮ ਤੇ ਸਭ ਕੁਝ ਠੀਕ ਠਾਕ ਸੀਗਾ। ਖੜਿਆਲ ਸਾਹਿਬ, ਕਿਰਪਾ ਅਨਮਿਊਟ ਕਰੋ। Khadial Sahib, not getting your voice. Khadial Sahib, unmute ਕਰੋਗੇ?
ਚਲੋ ਦੂਸਰਿਆਂ ਨੂੰ ਲੈ ਲਓ ਉਨੀ ਦੇਰ ਤੱਕ।
ਹਾਂਜੀ ਹਾਂਜੀ ਹਾਂਜੀ, ਖੜਿਆਲ ਸਾਹਿਬ, ਆਵਾਜ਼ ਨਹੀਂ ਮਿਲ ਪਾ ਰਹੀ ਤੁਹਾਡੀ। ਮੈਂ ਸੋਢੀ ਸਾਹਿਬ ਕੋਲ ਜਾ ਕੇ ਆ ਰਿਹਾ ਤਦ ਤੱਕ। ਠੀਕ ਹੈ ਖੜਿਆਲ ਸਾਹਿਬ, ਆਵਾਜ਼ ਨਹੀਂ ਆ ਰਹੀ ਤੁਹਾਡੀ, ਕੋਈ ਗੱਲ ਨਹੀਂ। ਸੋਢੀ ਸਾਹਿਬ।